ਭਰਾਵੋ, ਆਪਦਾ ਮਿਹਨਤ ਕਰਕੇ ਉਹਨਾਂ ਨੇ ਹੱਥ ਨੂੰ ਉਹੀ ਕਮਾ ਕੇ ਲੈ ਕੇ ਜਾਣਾ, ਉਹੀ ਘਰੇ ਖਾਣਾਗਾ। ਇਸ ਕਰਕੇ ਉਹ ਧਰਨੇ ਮੁਜ਼ਾਹਰੇ ਨਹੀਂ ਕਰ ਸਕਦੇ ਆਪਦਾ ਕੰਮ ਛੱਡ ਕੇ। ਅਸੀਂ ਨਾਲੇ ਆਪਦੀਆਂ ਜੀਰੀਆਂ ਵੱਢੀਆਂ, ਕਣਕਾਂ ਬੀਜ ਰਹੇ ਹਾਂਗੇ, ਡੀਏਪੀ ਦਾ ਪ੍ਰਬੰਧ ਕਰਾਇਆ। ਐਤਕੀ ਜੇ ਜਥੇਬੰਦੀਆਂ ਨਾਲ ਲੜਾਈ ਲੜਦੀਆਂ, ਮਹਿਲਾ ਚੌਂਕ ਦੀ ਮੰਡੀ ਦੇ ਵਿੱਚੋਂ ਸੋਲਾਂ ਪੁਆਇੰਟ ਨੌਂ ਮੋਚਰ ਆਏ ਸੀ, ਚਾਰ ਟਰਾਲੀਆਂ ਮੋੜਤੀਆਂ ਸੀਗੀਆਂ। ਅੱਜ ਤੋਂ ਬਾਰਾਂ ਪੰਦਰਾਂ ਦਿਨ ਪਹਿਲਾਂ ਅਸੀਂ ਗਿਆ, ਮੋਚਰ ਚੈੱਕ ਕਰਾਇਆ, ਤਾਂ ਮੰਡੀ ਦੇ ਵਿੱਚ ਟਰਾਲੀਆਂ ਲੈਣ ਦਿੱਤੀਆਂ ਨੇ। ਭਰਾਵੋ, ਐਤਕੀ ਮੰਡੀਆਂ 'ਚ ਜੀਰੀਆਂ ਨਹੀਂ ਵੜਨ ਦੇਣੀਆਂ ਸੀ ਇਹਨਾਂ ਨੇ ਇਹ, ਕਿਉਂਕਿ ਆਬੂ ਧਾਬੀ ਦੇ ਵਿੱਚ ਸਤਾਈ ਫਰਵਰੀ ਨੂੰ ਮੀਟਿੰਗ ਹੋਈ ਸੀ ਇੱਕ ਸੌ ਛਿਆਹਠ ਦੇਸ਼ਾਂ ਦੀ, ਵੀ ਭਾਰਤ ਜਿਹੜਾ ਐਮਐਸਪੀ ਦਿੰਦਾ ਆਪਦੇ ਕਿਸਾਨਾਂ ਨੂੰ, ਉਹ ਚੋਂ ਬਾਹਰ ਆਵੇ। ਇੱਥੋਂ ਦੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਸਾਨੂੰ ਜਾਗਰੂਕ ਹੋਣਾ ਪੈਣਾ ਭਰਾਵੋ। ਇਹਨਾਂ ਨੇ ਚੌਲ ਵੀ ਰੋਲਣਾ, ਇੱਥੇ ਅਨਾਜ ਨਹੀਂ ਵਾਧੂ ਹੋਇਆ। ਇੱਥੇ ਅੱਜ ਵੀ ਜੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਆ, ਤਾਂ ਪੰਜਾਹ ਸੱਠ ਕਰੋੜ ਲੋਕ ਨੇ ਜਿਹੜੇ ਉਹ ਦਰਖਤਾਂ ਦੇ ਪੱਤੇ ਖਾਂਦੇ ਨੇ, ਜੰਗਲਾਂ ਦੇ ਵਿੱਚ ਭੁੱਖੇ ਮਰਦੇ ਨੇ। ਅਨਾਜ ਵਾਧੂ ਨਹੀਂ ਹੋਇਆ। ਇਹ ਇੱਥੇ ਇੱਥੋਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨਾ ਚਾਹੁੰਦੇ ਨੇ। ਅਸੀਂ ਪੰਜ ਸੱਤ ਮਿੰਟ ਦੇਖਦੇ ਹਾਂ, ਸਾਡੇ ਬਲਾਕ ਦੀ ਆਗੂ ਟੀਮ ਆ ਰਹੀ ਹੈਗੀ। ਜੇ ਭਰਾਵੋ ਇਹਦਾ ਕੋਈ ਮਸਲੇ ਦਾ ਹੱਲ ਨਾ ਹੋਇਆ ਤਾਂ ਇਹ ਤੇ ਅਸੀਂ ਐਕਸ਼ਨ ਤਿੱਖਾ ਕਰਾਂਗੇ। ਅਗਲਾ ਪ੍ਰੋਗਰਾਮ ਦੇਵਾਂ।